ਹਾਜਪੁਰੇ ਦੇ ਨਾਲ ਲੱਗਦੇ ਪਿੰਡ ਖੇੜਾ ਗੰਜੂ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਸਕੂਲ ਤੋਂ ਘਰ ਪਰਤ ਰਹੀ 11ਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਟਿਪਰ ਨੇ ਕੁਚਲ ਦਿੱਤਾ ਹਾਦਸੇ ਤੋਂ ਬਾਅਦ ਟਿਪਰ ਚਾਲਕ ਮੌਕੇ ਤੇ ਹੀ ਫਰਾਰ ਹੋ ਗਿਆ ਬਨੂੜ ਪੁਲਿਸ ਨੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਮ੍ਰਿਤਕ ਲੜਕੀ ਦੇ ਪਿਤਾ ਨੇ ਦੱਸਿਆ ਕਿ ਉਹ ਆਪਣੀ ਧੀ ਨੂੰ ਸਕੂਲ ਤੋਂ ਲੈਣ ਲਈ ਹੁਣੇ ਹੀ ਪਹੁੰਚਿਆ ਸੀ ਕਿ ਉਸ ਨੂੰ ਪਤਾ ਲੱਗਾ ਉਸਦੀ ਧੀ ਹਾਦਸੇ ਦਾ ਸ਼ਿਕਾਰ ਹੋ ਗਈ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਲੜਕੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਵਿੱਚ ਲਿਜਾਇਆ ਗਿਆ ਜਦੋਂ ਕਿ ਟਿਪਪਰ ਚਾਲਕ ਵਿਰੁੱਧ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬੋਲ ਤੋ ਤੋ ਆ ਰਹੀ ਸੀ ਉਹ ਟਿਪਪਰ ਵਾਲਾ ਵਾਰਗ ਪਰ ਚੜਾ ਜਾਉਣਾ। ਸਾਨੂੰ ਤਾਂ ਆ ਕੇ ਪਤਾ ਲੱਗ ਦੇਖਿਆ ਜਾਏਗਾ ਮੈਂ ਤਾਂ। ਉਹ ਲੈਣ ਆ ਰਹੀ ਸੀ। ਕੀ ਨਾਮ ਸੀ ਕੁੜੀ ਦਾ? ਦਸਨੀਤ ਕੌਰ। ਇਹ ਕਿਹੜੀ ਕਲਾਸ ਵਿੱਚ ਪੜਦੀ ਸੀ? +1 ਵਿੱਚ ਪੜਦੀ ਸੀ। ਕਿੰਨੇ ਕੁ ਮਹੀਨੇ ਸੀਗੇ ਜੀ? 16-17 ਸਾਲ ਦੀ। ਤੁਸੀਂ ਕੀ ਮੰਗ ਰਹੇ ਹੋ ਹੁਣ ਉਹਦੇ ਕਾਰਵਾਈ ਹੁਣ ਟ੍ਰਿਪਰ ਵਾਲੇ ਤੇ ਇਹ ਬੰਦ ਹੋਣ ਜੇ ਬਹੁਤ ਅੰਕਰ ਹੋਰ ਵੀ ਕਿਸੇ ਦਾ ਨੁਕਸਾਨ ਕਰ ਸਕਦੇ ਆ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਖਿਲਾਫ ਇਹ ਤਾਂ ਇਨਸਾਫ ਜਾਣੇ ਟ੍ਰਿਪਰ ਵਾਲਾ ਇੱਥੇ ਹੀ ਆ ਭਾਜੀ ਭੱਜ ਗਿਆ ਟ੍ਰਿਪਰ ਵਾਲਾ ਤੈਨੂੰ ਕਿੱਦਾਂ ਪਤਾ ਲੱਗਿਆ ਇਹ ਤੁਸਾਂ ਅਸੀਂ ਮੈਂ ਫਾਰਮ ਕਰੇ ਪਹੁੰਚ ਗਿਆ ਜਿੱਦੀ ਪਹੁੰਚ ਕੇ ਨਾ ਆਇਆ ਸੀ ਮੈਂ ਠੀਕ ਹੈ ਨੂੰ ਪਹੁੰਚਣ ਲਈ ਆ ਰਿਹਾ ਸੀ ਮੈਂ ਤਾਂ ਪਹੁੰਚਾ ਸਭ ਖੋਣਾ ਬਸ ਤਾ ਪੂਰ ਚੁੱਕਿਆ ਸੀ ਸਰਪਨਾ ਮੈਂ ਮੈਂ ਜੋਹਾਰ ਲਾਲ ਸਰਪੰਚ ਪਿੰਟ ਖੇੜਾ ਗੱਜੂ ਅੱਜ ਸਾਡੇ ਪਿੰਡ ਬਿਜਲੀ ਗ੍ਰਿਡ ਨਾਲ ਲੱਗੇ ਬਹੁਤ ਹੀ ਮੱਧ ਭਗਤ ਹਰਸ਼ਾ ਹੋਇਆ ਜਿਸ ਵਿੱਚ ਸਾਡੀ ਇੱਕ ਬਟਿਆ ਜੇ ਜਾਨ ਚਲੀ ਗਈ ਜੋ ਪਿੰਡ ਨੇਹਣਾ ਤੋਂ ਸੀ ਤੇ ਸਾਡੇ ਨਾਲ ਖੜੇ ਸਾਥੀ ਦੀ ਡਾਕਟਰ ਸੀ ਉਹ ਆਪਣੇ ਸਕੂਲ ਤੋਂ ਪੈਦਲ ਚਲੀ ਆਈ ਸੀ ਚਲੀ ਆ ਰਹੀ ਸੀ ਤੇ ਘਰੇ ਸੁਨਹਿਰ ਆਇਆ ਸੀ ਵੀ ਮਾਨੂੰ ਆ ਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘਿਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਮੌਕੇ ਤੇ ਪਹੁੰਚੇ ਜਾ ਕੇ ਲਾਸ਼ ਨੂੰ ਟਿੱਪਰ ਇਸ ਲੋ ਕੱਢਿਆ ਤੇ ਅਸੀਂ ਹਸਪਤਾਲ ਲੈ ਕੇ ਆਏ ਹਸਪਤਾਲ ਦੀ ਮੌਤਰੀ ਦਿਖਾਈ ਹੈ ਇਹਨਾਂ ਨੇ ਹੁਣ ਕੱਲ ਤੱਕ ਸਾਨੂੰ ਟਾਈਮ ਦਿੱਤਾ ਪੋਸਟਮਾਰਟਮ ਕਰਨ ਦਾ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਟਿੱਪਰ ਵਾਲਿਆਂ ਤੇ ਲਗਾਮ ਲਗਾਈ ਜਾਵੇ ਕਿਉਂਕਿ ਇਹਨਾਂ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਹਨ ਜਾਂ ਤਾਂ ਇਹਨਾਂ ਦੀ ਸਪੀਡ ਲਿਮਟ ਕੀਤੀ ਜਾਵੇ ਜਾਂ ਫਿਰ ਛੋਟੀਆਂ ਸੜਕਾਂ ਤੋਂ ਜਾਣ ਨਾਲ ਬੰਦ ਕੀਤਾ ਜਾਵੇ ਕਿਉਂਕਿ ਇਹ ਜਿਹੜਾ ਹਾਦਸਾ ਪਹਿਲਾਂ ਵੀ ਸਮਾਣੀ ਹੋਇਆ ਸੀ ਉਹਦੇ ਬਾਰੇ ਤੁਸੀਂ ਹੁਣ ਰਾਜਪ੍ਰਯੋਗ ਹੈ ਜਿਹੜਾ ਹੱਥ ਨਾਲੀ ਮੈਂ ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਦੀ ਕੋਖ ਪੜਤਾਲ ਕੀਤੀ ਜਾਵੇ ਕਾਗਜ਼ਾਂ ਦੀ ਜਿਹੜੇ ਇਹਨਾਂ ਦੇ ਡਰਾਈਵਰ ਹਨ ਉਹਨਾਂ ਦੇ ਡਰਾਈਵਿੰਗ ਲਾਇਸੈਂਸ ਉਹਨਾਂ ਦੀ ਯੋਗਤਾ ਦੇਖੀ ਜਾਵੇ ਕਿ ਉਹ ਗੱਡੀਆਂ ਚਲਾਉਣ ਯੋਗ ਹਨ ਕਿਉਂਕਿ ਅੱਜ ਕੱਲ ਆਮ ਹੀ ਨਸ਼ਾ ਕਰਕੇ ਡਰਾਈਵ ਡਰਾਈਵ ਕਰਦੇ ਹਨ ਇਸ ਕਰਕੇ ਸਰਕਾਰ ਨੂੰ ਹੱਥ ਬਨ ਕੇ ਬੇਨਤੀ ਹੈ ਵੀ ਜਿੰਨੀ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾ ਸਕਦੀ ਹੈ ਕੀਤੀ ਜਾਵੇ ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਾਅ ਰੱਖਿਆ ਜਾਵੇ ਕੀ ਅਗੇ ਦੇ ਕਾਰਵਾਈ ਕਰਾਓਗੇ ਤੁਸੀਂ ਸਰਕਾਰ ਤੋਂ ਕੀ ਮੰਗ ਰਹੇ ਹੋ ਤੁਸੀਂ ਹੋਕਰ ਦੇ ਬਿਆਨ ਦੇਣਗੇ ਸਰਕਾਰ ਜੋ ਬਣਦੀ ਕਾਰਵਾਈ ਅਸੀਂ ਕਾਂਗੇ ਆਪਣੀ ਇਮਾਨਦਾਰੀ ਨਾਲ ਕਰੇ ਪੁਲਿਸ ਪ੍ਰਸ਼ਾਸਨ ਕਰੇਗਾ ਸਾਨੂੰ ਯਕੀਨ ਹੈ ਪੁਲਿਸ ਪ੍ਰਸ਼ਾਸਨ ਤੇ ਵੀ ਜੋ ਕਾਰਵਾਈ ਕਰੇਗਾ ਬਿਲਕੁਲ ਸਹੀ ਕਰੇਗਾ ਇਹ ਇਤਲਾਹ ਮਿਲੀ ਸੀ ਕਿ ਟਿਪਰ ਹੈ ਪੀਵੀ 23 ए बी 3297 ਉਹ ਜਾ ਰਿਹਾ ਸੀ ਗੱਜੂ ਖੇੜੇ ਨੂੰ ਤੇ ਜਸਨੀਤ ਕੋਲ ਡਾਕਟਰ ਆ ਬਲਵਿੰਦਰ ਸਿੰਘ ਵਾਸੀ ਪਿੰਡ ਨਰੇਣਾ ਜ਼ਿਲ੍ਹਾ ਫਤਿਹਗੜ ਸਾਹਿਬ ਇਹ ਲੈਲਾ ਪਿੰਡ ਸਕੂਲ ਤੋਂ ਪੈਦਲ ਜਾ ਰਹੀ ਸੀ ਆਪਣੇ ਘਰ ਇਹਨਾਂ ਨੇ ਆਪਣੇ ਵਾਰਿਸਾਂ ਨੂੰ ਫੋਨ ਕੀਤਾ ਹੋਇਆ ਸੀ ਉਹ ਉਹਨੂੰ ਲੈਣ ਆਏ ਸੀ ਉਹਦਾ ਫਾਦਰ ਉਹਨਾਂ ਨੇ ਸਾਨੂੰ ਫਾਦਰ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਇਹ ਸਾਡੀ ਲੜਕੀ ਦਾ ਐਕਸੀਡੈਂਟ ਮੌਕੇ ਤੇ ਕਰਕੇ ਟਿਪਪਰ ਡਰਾਈਵਰ ਭੱਜ ਗਿਆ ਕਿੰਨੇ ਵਜੇ ਦੀ ਗੱਲ ਹੈ ਜੀ ਸਾਡੀ ਇਹ ਤਕਰੀਬਨ ਘੰਟਾ ਪਹਿਲਾਂ ਦੀ ਗੱਲ ਹੈ ਤਕਰੀਬ 2 ਵਜੇ ਦੀ ਗੱਲ ਹੈ ਕੀ ਕਰ ਵੀ ਕਰੇ ਟਿਪਪਰ ਵਾਲੇ ਦਾ ਅੱמא ਬਿਆਨ ਲਿਖ ਦਿਆ ਜੋ ਲਿਖਾਣੇ ਉਹ ਦੇ ਖਲਾਫ ਕਾਨੂੰਨੀ ਕਾਰਵਾਈ ਕਰਾਂਗੇ ਉਹ ਡਰਾਈਵਰ ਫਸ ਗਿਆ ਬਾਬਾ ਨਹੀਂ ਫਿਲਹਾਲ ਤਾਂ ਫਸ ਗਿਆ ਬਾਕੀ ਟੀਮ ਭੇਜੀ ਵੀ ਆ ਸੀ ਹੋ ਸਕਦਾ ਕਰ ਲਈਏਗਾ ਬਾਬਾ